ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? Hope you doing well. ਤੇ ਅੱਜ ਮੈਂ ਲੈ ਕੇ ਆਈ ਹਾਂ ਇੱਕ ਚਟਪਟੀ, ਕੁਰਕੁਰੀ ਤੇ ਵਧੀਆ ਨਮਕੀਨ। ਜਦੋਂ ਵੀ ਸਾਨੂੰ ਲੱਗਦੀ ਹੈ ਸ਼ਾਮ ਨੂੰ ਭੁੱਖ ਤੇ ਆਪਾਂ ਫਟਾਫਟ ਨਮਕੀਨ, ਭੁਜੀਏ ਤੇ ਪਤਾ ਨਹੀਂ ਕਿਹੜੇ ਬਿਸਕਿਟ, ਕੁਕੀਜ਼ ਖਾਣ ਤੁਰ ਪੈਂਦੇ ਆ। ਮੈਨੂੰ ਵੀ ਭੁੱਖ ਲੱਗਦੀ ਹੈ ਤਾਂ ਮੈਂ ਤੁਹਾਨੂੰ ਮਨਾ ਕਰਦੀ ਹਾਂ, ਤਾਂ ਮੈਂ ਖੁਦ ਵੀ ਇਹ ਚੀਜ਼ ਦਾ ਬਹੁਤ ਜ਼ਿਆਦਾ ਘੱਟ ਕੰਜ਼ਿਊਮ ਕਰਦੀ ਹਾਂ। ਸੋ ਮੈਂ ਕੀ ਕੀਤਾ ਸੀ, ਮੇਰੇ ਕੋਲ ਪੋਹਾ ਪਿਆ ਸੀ ਘਰ ਤੇ ਮੈਂ ਪੋਹੇ ਨੂੰ ਡੀਪ ਫਰਾਈ ਕੀਤਾ। ਗਿਰੀਆਂ ਪਈਆਂ ਸੀ, ਭੁੱਜੇ ਛੋਲੇ ਪਏ ਸੀ, ਸਾਰਿਆਂ ਨੂੰ ਡੀਪ ਫਰਾਈ ਕਰ ਲਿਆ ਔਰ ਇੱਕ ਕਾਟਨ ਦੇ ਕੱਪੜੇ ਨਾਲ ਇਹਨਾਂ ਦਾ ਐਕਸੈਸ ਆਇਲ ਜਿਹੜਾ ਕੱਢ ਦਿੱਤਾ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਥੋੜੀ ਜਿਹੀ ਹਿੰਗ ਪਾਈ, ਸੇਂਧਾ ਨਮਕ ਪਾਇਆ, ਕਾਲੀ ਮਿਰਚ ਪਾਈ, ਘਰ 'ਚ ਬਣਿਆ ਥੋੜ੍ਹਾ ਜਿਹਾ ਮਸਾਲਾ ਪਾਇਆ ਔਰ ਇਹਨੂੰ ਮਿਕਸ ਕਰਤਾ। ਮੇਰੇ ਕੋਲ ਕੜੀ ਪੱਤਾ ਰੀਸੈਂਟਲੀ ਅਵੇਲੇਬਲ ਨਹੀਂ ਸੀ, ਤੁਸੀਂ ਉਹ ਵੀ ਫਰਾਈ ਕਰਕੇ ਪਾਓ ਤਾਂ ਕਿਆ ਉਹਦਾ ਸਵਾਦ ਆਉਂਦਾ, ਤੁਹਾਨੂੰ ਖੁਦ ਹੀ ਖਾਣ 'ਚ ਪਤਾ ਚੱਲ ਜਾਏਗਾ। ਔਰ ਇਹ ਸਾਡੀ ਡਰਾਈ ਡਰਾਈ ਨਮਕੀਨ ਬਣ ਕੇ ਰੈਡੀ ਹੈ within five minutes, not more than. ਤੁਸੀਂ ਇਹ ਬਣਾਓ, ਬੱਚੇ ਵੀ ਖੁਸ਼ ਹੋ ਕੇ ਖਾਣਗੇ, ਤੁਸੀਂ ਵੀ ਖਾਓ। ਹੁਣ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਪੂਰਾ ਡੱਬਾ ਹੀ ਖਾ ਜਾਣਾ, ਇੱਕ ਕੌਲੀ is enough, regular ਖਾ ਸਕਦੇ ਹੋ ਔਰ ਇੰਜੋਏ।